15 ਦਸੰਬਰ 2021 ਨੂੰ ਪਾਣੀਪਤ ਸ਼ਹਿਰ ਦੇ ਵਿੱਚ ਰਹਿਣ ਵਾਲੇ ਵਿਨੋਦ ਬਰਾੜਾ ਦੇ ਘਰ ਦੇ ਵਿੱਚ ਇੱਕ ਅਣਜਾਣ ਬੰਦਾ ਅੰਦਰ ਵੜ ਜਾਂਦਾ ਹੈ, ਕਿਉਂਕਿ ਘਰ ਦਾ ਮੇਨ ਦਰਵਾਜ਼ਾ ਖੁੱਲ੍ਹਾ ਹੁੰਦਾ ਹੈ। ਅੰਦਰ ਵੜਦਿਆਂ ਸਾਰ ਹੀ ਇਹ ਬੰਦਾ ਪਹਿਲਾਂ ਤਾਂ ਵਿਨੋਦ ਬਰਾੜਾ ਦੀ ਪਤਨੀ, ਜੋ ਕਿ ਕਿਚਨ ਦੇ ਵਿੱਚ ਕੰਮ ਕਰ ਰਹੀ ਹੁੰਦੀ ਹੈ, ਉਹਨੂੰ ਕੋਈ ਇਸ਼ਾਰਾ ਕਰਦਾ ਹੈ ਤੇ ਫਿਰ ਇਹ ਵਿਨੋਦ ਬਰਾੜਾ ਦੇ ਕਮਰੇ ਦੇ ਵਿੱਚ ਚਲਿਆ ਜਾਂਦਾ ਹੈ, ਜਿੱਥੇ ਵਿਨੋਦ ਬਰਾੜਾ ਆਰਾਮ ਕਰ ਰਿਹਾ ਸੀ। ਇਹ ਬੰਦਾ ਸਭ ਤੋਂ ਪਹਿਲਾਂ ਵਿਨੋਦ ਬਰਾੜਾ ਨੂੰ ਚੁੱਕ ਕੇ ਬੈੱਡ ਤੋਂ ਥੱਲੇ ਸੁੱਟਦਾ ਹੈ ਤੇ ਸੁੱਟਣ ਤੋਂ ਬਾਅਦ ਇੱਕ ਗੋਲੀ ਉਹਦੀ ਪਿੱਠ ਤੇ ਮਾਰਦਾ ਹੈ ਤੇ ਇੱਕ ਗੋਲੀ ਉਹਦੇ ਸਿਰ ਤੇ ਮਾਰਦਾ ਹੈ, ਜਿਹਦੇ ਨਾਲ ਵਿਨੋਦ ਬਰਾੜਾ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਕਿਉਂਕਿ ਵਿਨੋਦ ਬਰਾੜਾ ਦਾ 2 ਮਹੀਨੇ ਪਹਿਲਾਂ ਹੀ ਟਰੱਕ ਦੇ ਨਾਲ ਐਕਸੀਡੈਂਟ ਹੋਇਆ ਸੀ ਤੇ ਜਿਹਦੇ ਨਾਲ ਉਹਦਾ ਪੂਰੀ ਤਰ੍ਹਾਂ ਪੈਰ ਜਿਹੜੇ ਨੇ ਉਹ ਫ੍ਰੈਕਚਰ ਹੋ ਚੁੱਕੇ ਸਨ, ਜਿਸ ਕਰਕੇ ਉਹ ਆਪਣੇ ਆਪ ਨੂੰ ਬਚਾ ਨਹੀਂ ਸਕਿਆ। ਇਹ ਸਭ ਕੁਝ ਹੋਣ ਤੋਂ ਬਾਅਦ ਜਿਸ ਤਰ੍ਹਾਂ ਹੀ ਵਿਨੋਦ ਬਰਾੜਾ ਦੀ ਪਤਨੀ ਨੂੰ ਪਤਾ ਚੱਲਦਾ ਹੈ ਤਾਂ ਉਹ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ। ਆਸ-ਪੜੋਸ ਵਾਲੇ ਉਹਦੀਆਂ ਚੀਕਾਂ ਦੀ ਆਵਾਜ਼ ਸੁਣਦੇ ਨੇ ਤੇ ਇਹਦੇ ਘਰ ਦੇ ਵਿੱਚ ਕਾਫੀ ਜਾਣੇ, ਕਾਫੀ ਲੋਕ ਇਕੱਠੇ ਹੋ ਜਾਂਦੇ ਨੇ। ਇਹ ਲੋਕ ਜਿਹੜੇ ਇਕੱਠੇ ਹੋ ਕੇ ਇਸ ਹਥਿਆਰੇ ਨੂੰ ਉੱਥੇ ਹੀ ਫੜ ਲੈਂਦੇ ਨੇ। ਤੇ ਇੱਥੇ ਇੱਕ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਇਹ ਜਿਹੜਾ ਹਥਿਆਰਾ ਸੀ, ਇਹ ਲੋਕਾਂ ਨੂੰ ਇਹੀ ਕਹਿ ਰਿਹਾ ਸੀ ਕਿ ਤੁਸੀਂ ਭਾਵੇਂ ਜੋ ਮਰਜ਼ੀ ਕਰ ਲਓ ਮੇਰੇ ਨਾਲ, ਮੈਂ ਜੋ ਕਰਨਾ ਸੀ ਮੈਂ ਕਰ ਚੁੱਕਾ। ਆਖਿਰ ਇਹ ਕੌਣ ਸੀ ਹਥਿਆਰਾ ਜਿਨੇ ਦਿਨ ਦਿਹਾੜੇ ਹਰਿਆਣੇ ਦੇ ਵਪਾਰੀ ਨੂੰ ਕਤਲ ਕਰ ਦਿੱਤਾ ਸੀ? ਇਸ ਪੂਰੇ ਕੇਸ ਦੇ ਪਿੱਛੇ ਕੌਣ ਜ਼ਿੰਮੇਵਾਰ ਸੀ? ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਇਸ ਪੂਰੇ ਕੇਸ ਦੀ ਸ਼ੁਰੂਆਤ ਹੁੰਦੀ ਹੈ ਹਰਿਆਣਾ ਦੇ ਪਾਣੀਪਤ ਇਲਾਕੇ ਤੋਂ, ਜਿੱਥੇ ਵਿਨੋਦ ਬਰਾੜਾ ਨਾਮ ਦਾ ਇੱਕ ਬਿਜ਼ਨਸਮੈਨ ਰਹਿੰਦਾ ਸੀ। ਇਹ ਇੱਕ ਕੰਪਿਊਟਰ ਸੈਂਟਰ ਚਲਾਉਂਦਾ ਸੀ। ਇਹਦਾ ਛੋਟਾ ਭਰਾ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਸੀ। ਇਹਦੀ ਪਤਨੀ ਦਾ ਨਾਮ ਸੀ ਨਿਧੀ। ਇਹਨਾਂ ਦਾ ਪਰਿਵਾਰ ਬਹੁਤ ਹੀ ਹਸੀ-ਖੁਸ਼ੀ ਤਰੀਕੇ ਦੇ ਨਾਲ ਰਹਿ ਰਿਹਾ ਸੀ। ਪਰ 5 ਅਕਤੂਬਰ 2021 ਨੂੰ ਸ਼ਾਮ ਦੇ 4 ਵਜੇ ਵਿਨੋਦ ਬਰਾੜਾ ਰੋਜ਼ ਦੀ ਤਰ੍ਹਾਂ ਆਪਣੇ ਕੰਪਿਊਟਰ ਸੈਂਟਰ ਦੇ ਬਾਹਰ ਕੁਰਸੀ ਡਾਹ ਕੇ ਬੈਠੇ ਹੋਏ ਸਨ। ਤਦ ਅਚਾਨਕ ਹੀ ਇੱਕ ਮਿੰਨੀ ਟਰੱਕ ਆਉਂਦਾ ਹੈ ਪੂਰੀ ਤੇਜ਼ ਦੇ ਨਾਲ ਤੇ ਵਿਨੋਦ ਬਰਾੜਾ ਨੂੰ ਇਹ ਟੱਕਰ ਮਾਰ ਦਿੰਦਾ ਹੈ। ਇਸ ਜ਼ੋਰਦਾਰ ਟੱਕਰ ਦੇ ਵਿੱਚ ਵਿਨੋਦ ਬਰਾੜਾ ਦਾ ਬਚਣਾ ਬਹੁਤ ਹੀ ਮੁਸ਼ਕਿਲ ਸੀ, ਪਰ ਫਿਰ ਵੀ ਵਿਨੋਦ ਬਰਾੜਾ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਬੜੀ ਹੀ ਮੁਸ਼ੱਕਤ ਦੇ ਨਾਲ ਇਹਦੀ ਜਾਨ ਬਚ ਜਾਂਦੀ ਹੈ। ਪਰ ਇਸ ਐਕਸੀਡੈਂਟ ਦੇ ਵਿੱਚ ਵਿਨੋਦ ਬਰਾੜਾ ਦੀਆਂ ਦੋਨੇ ਲੱਤਾਂ ਟੁੱਟ ਜਾਂਦੀਆਂ ਨੇ, ਜਿਨ੍ਹਾਂ ਦੇ ਉੱਤੇ ਪਲਾਸਟਰ ਚੜਾਇਆ ਹੋਇਆ ਸੀ। ਇਸ ਐਕਸੀਡੈਂਟ ਦੇ ਵਿੱਚ ਇਹ ਜਿਹੜਾ ਟਰੱਕ ਡਰਾਈਵਰ ਸੀ, ਉਹਨੂੰ ਫੜ ਲਿਆ ਗਿਆ ਸੀ ਤੇ ਇਸ ਟਰੱਕ ਡਰਾਈਵਰ ਦਾ ਨਾਮ ਸੀ ਦੀਪਕ। ਪੁੱਛਗਿੱਛ ਕਰਨ ਤੋਂ ਬਾਅਦ ਇਹ ਟਰੱਕ ਡਰਾਈਵਰ ਇਹ ਦੱਸਦਾ ਹੈ ਕਿ ਇਹ ਟਰੱਕ ਦੀ ਬ੍ਰੇਕ ਫੇਲ ਹੋ ਗਈ ਸੀ ਤੇ ਜਿਸ ਕਰਕੇ ਇਹ ਹਾਦਸਾ ਹੋਇਆ। ਇਸ ਡਰਾਈਵਰ ਨੂੰ ਕੁਝ ਦਿਨਾਂ ਬਾਅਦ ਬੇਲ ਮਿਲ ਜਾਂਦੀ ਹੈ। ਹੁਣ ਦਿਨ ਆ ਜਾਂਦਾ ਹੈ 15 ਦਸੰਬਰ 2021 ਦਾ, ਜਿਸ ਦਿਨ ਵਿਨੋਦ ਬਰਾੜਾ ਦੇ ਘਰ ਦੇ ਵਿੱਚ ਇੱਕ ਅਣਜਾਣ ਬੰਦਾ ਆਉਂਦਾ ਹੈ ਤੇ ਗੋਲੀਆਂ ਦੇ ਨਾਲ ਇਹਦੇ ਉੱਤੇ ਤਾਬੜਤੋੜ ਹਮਲਾ ਕਰ ਦਿੰਦਾ ਹੈ। ਇਸ ਹਮਲੇ ਦੇ ਵਿੱਚ ਇਹਦੀ ਮੌਤ ਹੋ ਜਾਂਦੀ ਹੈ।
ਹੁਣ ਪੁਲਿਸ ਜਦੋਂ ਇਸ ਬੰਦੇ ਨੂੰ ਫੜ ਲੈਂਦੀ ਹੈ ਤਾਂ ਤਹਿਕੀਕਾਤ ਹੁੰਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ ਉਹੀ ਬੰਦਾ ਹੈ ਜੋ ਕਿ ਇੱਕ ਟਰੱਕ ਡਰਾਈਵਰ ਸੀ, ਜਿਹਨੇ ਪਹਿਲਾਂ ਵੀ ਵਿਨੋਦ ਬਰਾੜਾ ਦੇ ਉੱਤੇ ਹਮਲਾ ਕੀਤਾ ਸੀ। ਹੁਣ ਪੁੱਛਗਿੱਛ ਦੇ ਵਿੱਚ ਇਹ ਦੱਸਦਾ ਹੈ ਕਿ ਮੈਂ ਵਿਨੋਦ ਬਰਾੜਾ ਨੂੰ ਇਸ ਕਰਕੇ ਮਾਰਿਆ ਸੀ ਕਿਉਂਕਿ ਉਹਨੂੰ ਮੈਂ ਕਹਿ ਰਿਹਾ ਸੀ ਕਿ ਆਪਣਾ ਕੇਸ ਵਾਪਸ ਲੈ ਲੈ, ਪਰ ਉਹ ਆਪਣਾ ਕੇਸ ਵਾਪਸ ਨਹੀਂ ਲੈ ਰਿਹਾ ਸੀ, ਜਿਸ ਕਰਕੇ ਮੈਨੂੰ ਗੁੱਸਾ ਆ ਗਿਆ ਤੇ ਮੈਂ ਇਹਨੂੰ ਜਾਨੋਂ ਮਾਰ ਦਿੱਤਾ। ਹੁਣ ਪੁਲਿਸ ਦੇ ਕੋਲ ਉਹ ਸੀਸੀਟੀਵੀ ਫੁਟੇਜ ਵੀ ਸੀ ਜਿਹਦੇ ਵਿੱਚ ਇਹ ਕਾਤਲ ਆਇਆ ਸੀ ਤੇ ਉਹ ਕਾਤਲ ਵੀ ਫੜਿਆ ਗਿਆ ਸੀ। ਦੇਖਣ ਨੂੰ ਇਹ ਕੇਸ ਬੜਾ ਹੀ ਸਿੰਪਲ ਲੱਗ ਰਿਹਾ ਸੀ ਤੇ ਆਖਿਰਕਾਰ ਇਸ ਕੇਸ ਨੂੰ ਕਲੋਜ਼ ਕਰ ਦਿੱਤਾ ਜਾਂਦਾ ਹੈ। ਸਾਰੇ ਲੋਕ ਇਹੀ ਸੋਚ ਰਹੇ ਸਨ ਕਿ ਇੱਕ ਟਰੱਕ ਡਰਾਈਵਰ ਨੇ ਪਹਿਲਾਂ ਬਰਾੜਾ ਨੂੰ ਟੱਕਰ ਮਾਰੀ, ਜਿਸ ਤੋਂ ਬਾਅਦ ਵਿਨੋਦ ਬਰਾੜਾ ਦਾ ਜਿਹੜਾ ਕੇਸ ਚੱਲ ਰਿਹਾ ਸੀ ਉਹ ਕੇਸ ਇਹ ਵਾਪਸ ਨਹੀਂ ਲੈ ਰਿਹਾ ਸੀ, ਜਿਸ ਤੋਂ ਤੰਗ ਆ ਕੇ ਇਸ ਟਰੱਕ ਡਰਾਈਵਰ ਨੇ ਵਿਨੋਦ ਬਰਾੜਾ ਨੂੰ ਮਾਰ ਦਿੱਤਾ। ਪਰ ਇਸ ਕੇਸ ਦੇ ਪਿੱਛੇ ਅਸਲੀ ਕਹਾਣੀ ਕੁਝ ਹੋਰ ਹੀ ਸੀ। ਜਦੋਂ ਤੁਸੀਂ ਵੀ ਇਹ ਪੂਰੀ ਸੁਣੋਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਵੋਗੇ। ਇਹ ਜਿਹੜਾ ਵਿਨੋਦ ਬਰਾੜਾ ਦਾ ਕਤਲ ਹੋਇਆ ਸੀ, ਇਹ ਸੰਨ 2021 ਦੇ ਵਿੱਚ ਹੋਇਆ ਸੀ। ਇਸ ਤੋਂ ਬਾਅਦ ਟਾਈਮ ਬੀਤਦਾ ਜਾਂਦਾ ਹੈ ਤੇ ਸਾਲ ਆ ਜਾਂਦਾ ਹੈ 2024 ਦਾ। ਇਸ ਸਾਲ ਦੇ ਵਿੱਚ ਸੋਨੀਪਤ ਦੇ ਵਿੱਚ ਇੱਕ ਨਵੇਂ ਐਸਪੀ ਆਉਂਦੇ ਨੇ, ਜਿਨ੍ਹਾਂ ਦਾ ਨਾਮ ਹੁੰਦਾ ਹੈ ਅਜੀਤ ਸਿੰਘ ਸ਼ੇਖਾਵਤ। ਅਜੀਤ ਸਿੰਘ ਸ਼ੇਖਾਵਤ ਜਿਸ ਤਰ੍ਹਾਂ ਹੀ ਆਪਣਾ ਅਹੁਦਾ ਸੰਭਾਲਦੇ ਨੇ, ਇਹਨਾਂ ਦੇ ਫੋਨ ਦੇ ਉੱਤੇ ਇੱਕ ਮੈਸੇਜ ਆਉਂਦਾ ਹੈ ਕਿ ਮੈਨੂੰ ਪਤਾ ਹੈ ਕਿ ਮੇਰੇ ਭਰਾ ਨੂੰ ਕਿਸ ਨੇ ਮਾਰਿਆ ਹੈ। ਤੇ ਇਹ ਜਿਹੜੇ ਅਜੀਤ ਸਿੰਘ ਸ਼ੇਖਾਵਤ ਸਨ, ਇਹ ਪੂਰੇ ਇਮਾਨਦਾਰ ਸਨ ਤੇ ਇਹਨਾਂ ਨੂੰ ਜਿਹੜਾ ਮੈਸੇਜ ਆਇਆ ਸੀ, ਇਹਨਾਂ ਦੇ ਦਿਮਾਗ ਦੇ ਵਿੱਚ ਖਟਕਣ ਲੱਗ ਪਿਆ ਸੀ। ਇਹ ਹੁਣ ਜਿਹਨੇ ਮੈਸੇਜ ਭੇਜਿਆ ਸੀ, ਇਹ ਉਹਦੇ ਨਾਲ ਗੱਲ ਕਰਦੇ ਨੇ। ਇਹ ਮੈਸੇਜ ਕਿਸੇ ਹੋਰ ਨੇ ਨਹੀਂ ਭੇਜਿਆ ਸੀ, ਬਲਕਿ ਵਿਨੋਦ ਬਰਾੜਾ ਦਾ ਜੋ ਭਰਾ ਸੀ ਪ੍ਰਮੋਦ ਬਰਾੜਾ, ਜੋ ਕਿ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਸੀ, ਉਹਨੇ ਹੀ ਭੇਜਿਆ ਸੀ। ਹੁਣ ਐਸਪੀ ਸਾਹਿਬ ਜਦੋਂ ਪ੍ਰਮੋਦ ਬਰਾੜਾ ਦੇ ਨਾਲ ਗੱਲ ਕਰਦੇ ਨੇ ਤਾਂ ਉਹ ਦੱਸਦਾ ਹੈ ਕਿ ਮੈਨੂੰ ਪਤਾ ਹੈ ਕਿ ਮੇਰੇ ਭਰਾ ਦਾ ਕਤਲ ਕਿਸ ਨੇ ਕੀਤਾ ਹੈ। ਜੇਕਰ ਤੁਸੀਂ ਵੀ ਇਸ ਕੇਸ ਨੂੰ ਰੀਓਪਨ ਕਰਦੇ ਹੋ, ਇਨਵੈਸਟੀਗੇਟ ਕਰਦੇ ਹੋ, ਤਾਂ ਤੁਸੀਂ ਵੀ ਅਸਲੀ ਕਾਤਲ ਨੂੰ ਫੜ ਸਕਦੇ ਹੋ। ਹੁਣ ਇਹ ਨਵੇਂ ਐਸਪੀ ਸਾਹਿਬ ਇਸ ਕੇਸ ਨੂੰ ਫਿਰ ਤੋਂ ਰੀਓਪਨ ਕਰਦੇ ਨੇ ਤੇ ਨਵੀਂ ਟੀਮ ਬਣਾਉਂਦੇ ਨੇ। ਹੁਣ ਸਭ ਤੋਂ ਪਹਿਲਾਂ ਇਹ ਜਿਹੜਾ ਟਰੱਕ ਡਰਾਈਵਰ ਸੀ ਫੜਿਆ ਹੋਇਆ, ਇਹਦੀ ਜਿਹੜੀ ਕੋਲ ਡਿਟੇਲ ਕੱਢੀ ਜਾਂਦੀ ਹੈ ਤੇ ਬੈਂਕ ਡਿਟੇਲ ਵੀ ਦੇਖੀ ਜਾਂਦੀ ਹੈ ਉਸ ਸਮੇਂ ਦੀ ਜਦੋਂ ਇਹਨੇ ਕਤਲ ਕੀਤਾ ਸੀ। ਇਹ ਸਾਰਾ ਕੁਝ ਦੇਖਣ ਤੋਂ ਬਾਅਦ ਪੁਲਿਸ ਨੂੰ ਹੁਣ ਸਾਫ਼-ਸਾਫ਼ ਪਤਾ ਲੱਗ ਜਾਂਦਾ ਹੈ ਕਿ ਇਸ ਕੇਸ ਦੇ ਵਿੱਚ ਵਿਨੋਦ ਬਰਾੜਾ ਦਾ ਜਿਸ ਨੇ ਕਤਲ ਕਰਾਇਆ ਸੀ, ਉਹ ਕੋਈ ਹੋਰ ਸੀ। ਦਰਅਸਲ ਇਹ ਜਿਹੜਾ ਟਰੱਕ ਡਰਾਈਵਰ ਸੀ, ਜਦੋਂ ਇਹਨੇ ਵਿਨੋਦ ਬਰਾੜਾ ਦਾ ਐਕਸੀਡੈਂਟ ਕੀਤਾ ਸੀ ਤੇ ਉਸ ਤੋਂ ਬਾਅਦ ਇਹਨੇ ਜਦੋਂ ਇਹਨੂੰ ਗੋਲੀਆਂ ਮਾਰੀਆਂ ਸੀ, ਇਹਨਾਂ ਦੋਨਾਂ ਟਾਈਮਾਂ ਦੇ ਵਿੱਚ ਹੀ ਇਹਦੇ ਬੈਂਕ ਅਕਾਊਂਟ ਦੇ ਵਿੱਚ ਬਹੁਤ ਵੱਡੀ ਅਮਾਉਂਟ ਟਰਾਂਸਫਰ ਹੋਈ ਸੀ। ਇਹ ਰਕਮ 5 ਤੋਂ 10 ਲੱਖ ਦੇ ਵਿੱਚ ਆਉਂਦੀ ਸੀ। ਇਹਦੀ ਜਿਹੜੀ ਕਾਲ ਡਿਟੇਲ ਸੀ, ਇਹਦੇ ਤੋਂ ਹੁਣ ਪੁਲਿਸ ਨੂੰ ਇਹ ਪਤਾ ਲੱਗਦਾ ਹੈ ਕਿ ਇਹਨੇ ਉਸ ਟਾਈਮ ਇੱਕ ਨੰਬਰ ਦੇ ਉੱਤੇ ਬਹੁਤ ਵਾਰੀ ਗੱਲਾਂ ਕੀਤੀਆਂ ਸਨ। ਹੁਣ ਪੁਲਿਸ ਜਦੋਂ ਇਸ ਨੰਬਰ ਦੀ ਤਹਿਕੀਕਾਤ ਕਰਦੀ ਹੈ, ਪਤਾ ਕਰਦੀ ਹੈ ਕਿ ਇਹ ਨੰਬਰ ਕਿਸ ਦਾ ਹੈ, ਇਹ ਨੰਬਰ ਨਿਕਲਦਾ ਹੈ ਸੁਮਿਤ ਨਾਮ ਦੇ ਬੰਦੇ ਦਾ। ਹੁਣ ਪਤਾ ਚੱਲਦਾ ਹੈ ਕਿ ਇਹ ਬੰਦਾ ਇਸੇ ਪਾਣੀਪਤ ਦੇ ਸੁਖਦੀਪ ਨਗਰ ਦੇ ਵਿੱਚ ਜਿਮ ਦਾ ਟ੍ਰੇਨਰ ਹੈ ਤੇ ਇਹਦੀ ਇੱਕ ਸਪਲੀਮੈਂਟ ਦੀ ਦੁਕਾਨ ਵੀ ਹੈ। ਹੁਣ ਪੁਲਿਸ ਇਸ ਬੰਦੇ ਨੂੰ ਚੱਕਦੀ ਹੈ। ਹੁਣ ਇਸ ਬੰਦੇ ਦੀ ਜਦੋਂ ਕੋਲ ਡਿਟੇਲ ਚੈੱਕ ਕੀਤੀ ਜਾਂਦੀ ਹੈ ਤਾਂ ਇਹਨੇ ਸਭ ਤੋਂ ਜ਼ਿਆਦਾ ਜਿਹੜੀਆਂ ਗੱਲਾਂ ਕੀਤੀਆਂ ਸਨ,
ਉਹ ਇੱਕ ਲੇਡੀ ਦੇ ਨਾਲ ਗੱਲਾਂ ਕੀਤੀਆਂ ਸਨ।
ਤੇ ਇਹ ਜਿਹੜੀ ਲੇਡੀ ਕੋਈ ਹੋਰ ਨਹੀਂ ਸੀ, ਇਹ ਵਿਨੋਦ ਬਰਾੜਾ ਦੀ ਪਤਨੀ ਨਿਧੀ ਸੀ।
ਜਦੋਂ ਵਿਨੋਦ ਬਰਾੜਾ ਦਾ ਕਤਲ ਹੋਇਆ ਸੀ, ਇਸੇ ਸਮੇਂ ਦੌਰਾਨ ਹੀ ਨਿਧੀ ਤੇ ਸੁਮਿਤ ਦੇ ਬੈਂਕ ਦੇ ਵਿੱਚ ਕਾਫੀ ਸਾਰੇ ਟ੍ਰਾਂਜੈਕਸ਼ਨ ਦੇਖੇ ਗਏ ਸੀ ਤੇ ਇਸੇ ਦੌਰਾਨ ਹੀ ਪੁਲਿਸ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਇਹਨਾਂ ਦੋਨਾਂ ਦੀਆਂ ਲੰਬੀਆਂ-ਲੰਬੀਆਂ ਗੱਲਾਂ ਵੀ ਹੁੰਦੀਆਂ ਸਨ। ਹੁਣ ਪੁਲਿਸ ਬਿਨਾਂ ਕੋਈ ਦੇਰ ਕੀਤਿਆਂ ਵਿਨੋਦ ਬਰਾੜਾ ਦੀ ਪਤਨੀ ਨੂੰ ਦਬੋਚਦੀ ਹੈ, ਇਹਨੂੰ ਪੁਲਿਸ ਥਾਣੇ ਦੇ ਵਿੱਚ ਲਿਆਉਂਦੀ ਹੈ। ਹੁਣ ਪੁਲਿਸ ਇਹਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਫਿਰ ਇਹ ਦੱਸਦੀ ਹੈ ਕਿ ਇਹਦਾ ਹੁਣ ਜਿਹੜਾ ਇਹ ਜਿਮ ਟ੍ਰੇਨਰ ਸੀ ਸੁਮਿਤ, ਇਹਦੇ ਨਾਲ ਇਹਦੇ ਨਜਾਇਜ਼ ਸੰਬੰਧ ਚੱਲ ਰਹੇ ਸਨ ਤੇ ਇਹਨਾਂ ਸੰਬੰਧਾਂ ਦੇ ਬਾਰੇ ਜਿਹੜਾ ਵਿਨੋਦ ਬਰਾੜਾ ਸੀ ਉਹਨੂੰ ਵੀ ਪਤਾ ਚੱਲ ਚੁੱਕਿਆ ਸੀ। ਵਿਨੋਦ ਬਰਾੜਾ ਨੇ ਆਪਣੀ ਪਤਨੀ ਨੂੰ ਬਹੁਤ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ। ਉਹਨੇ ਇਹ ਵੀ ਕਿਹਾ ਸੀ ਕਿ ਉਹਦੇ ਦੋ ਬੱਚੇ ਨੇ, ਇਸ ਲਈ ਉਹਨੂੰ ਸਮਝਣਾ ਚਾਹੀਦਾ ਹੈ। ਪਰ ਨਿਧੀ ਸੁਮਿਤ ਦੇ ਪਿਆਰ ਦੇ ਵਿੱਚ ਇੰਨੀ ਪਾਗਲ ਹੋ ਚੁੱਕੀ ਸੀ ਕਿ ਉਹਨੇ ਆਪਣੇ ਪਤੀ ਨੂੰ ਮਾਰਨ ਤੱਕ ਦਾ ਪਲਾਨ ਬਣਾ ਲਿਆ ਸੀ। ਸਭ ਤੋਂ ਪਹਿਲਾਂ ਨਿਧੀ ਨੇ ਆਪਣੇ ਪਤੀ ਦਾ ਸਾਰਾ ਪੈਸਾ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਸੀ ਤੇ ਇਹ ਸਾਰਾ ਪੈਸਾ ਉਹ ਆਪਣੇ ਆਸ਼ਿਕ ਨੂੰ ਭੇਜਦੀ ਰਹੀ, ਜਿਹੜੀਆਂ ਕਿ ਸਾਰੀਆਂ ਹੀ ਟ੍ਰਾਂਜੈਕਸ਼ਨ ਪੁਲਿਸ ਨੂੰ ਮਿਲ ਗਈਆਂ ਸਨ। ਫਿਰ ਇਹਨਾਂ ਦੋਨਾਂ ਨੇ ਮਿਲ ਕੇ ਇੱਕ ਪਲਾਨ ਬਣਾਇਆ ਕਿ ਉਹ ਵਿਨੋਦ ਬਰਾੜਾ ਨੂੰ ਰਸਤੇ 'ਚੋਂ ਹਟਾ ਦੇਣਗੇ। ਫਿਰ ਇਹਨਾਂ ਨੇ ਇੱਕ ਬਠਿੰਡਾ ਦੇ ਬੰਦੇ ਨੂੰ ਹਾਇਰ ਕੀਤਾ 10 ਲੱਖ ਰੁਪਏ ਦੇ ਵਿੱਚ ਤੇ ਉਹਨਾਂ ਨੇ ਇਸ ਬੰਦੇ ਨੂੰ ਇਹ ਵੀ ਕਿਹਾ ਸੀ ਕਿ ਜੇਕਰ ਉਹ ਗ੍ਰਿਫਤਾਰ ਹੋਵੇਗਾ ਤੇ ਇਹਦੀ ਬੇਲ ਕਰਾਉਣ ਦੀ ਜ਼ਿੰਮੇਵਾਰੀ ਵੀ ਸੁਮਿਤ ਤੇ ਨਿਧੀ ਦੀ ਹੋਵੇਗੀ। ਇਸੇ ਲਈ ਸਭ ਤੋਂ ਪਹਿਲਾਂ ਜਿਹੜੀ ਟ੍ਰਾਂਜੈਕਸ਼ਨ ਹੁੰਦੀ ਸੀ ਉਹ ਨਿਧੀ ਤੋਂ ਸੁਮਿਤ ਦੇ ਦੌਰਾਨ ਹੁੰਦੀ ਸੀ ਤੇ ਫਿਰ ਸੁਮਿਤ ਹੀ ਇਸ ਟਰੱਕ ਡਰਾਈਵਰ ਨੂੰ ਇਹ ਪੈਸੇ ਪਾਉਂਦਾ ਸੀ। ਦਰਅਸਲ ਇਹ ਜਿਹੜੀ ਨਿਧੀ ਸੀ, ਇਹਨੇ ਆਪਣਾ weight loss ਕਰਨ ਦੇ ਲਈ ਇੱਕ ਜਿਮ ਜੁਆਇਨ ਕੀਤਾ ਸੀ, ਜਿੱਥੇ ਉਹਨੂੰ ਇੱਕ ਪਰਸਨਲ ਜਿਮ ਟ੍ਰੇਨਰ ਮਿਲਿਆ ਹੋਇਆ ਸੀ ਤੇ ਇਹ ਜਿਹੜਾ ਸੁਮਿਤ ਸੀ ਇਹ ਇਹੀ ਜਿਮ ਟ੍ਰੇਨਰ ਸੀ ਤੇ ਇਹਦੇ ਨਾਲ ਇਹਦੇ ਸਬੰਧ ਬਣ ਜਾਂਦੇ ਨੇ। ਹੁਣ ਨਿਧੀ ਨੂੰ ਇਹੀ ਲੱਗ ਰਿਹਾ ਸੀ ਕਿ ਸੁਮਿਤ ਤੇ ਇਹਦੇ ਵਿੱਚ ਜੇਕਰ ਰਾਹ ਦਾ ਕੋਈ ਰੋੜਾ ਬਣ ਰਿਹਾ ਹੈ ਤੇ ਇਹਦਾ ਪਤੀ ਵਿਨੋਦ ਬਰਾੜਾ ਹੀ ਬਣ ਰਿਹਾ ਹੈ। ਤੇ ਪਹਿਲਾਂ ਇਹ ਦੋਨਾਂ ਨੇ ਇੱਕ ਮਿਲ ਕੇ ਟਰੱਕ ਖਰੀਦਿਆ ਤੇ ਇਹ ਟਰੱਕ ਇਸ ਬੰਦੇ ਨੂੰ ਦੇ ਦਿੱਤਾ, ਪਰ ਇਹਦਾ ਐਕਸੀਡੈਂਟ ਹੋਣ ਤੋਂ ਬਾਅਦ ਵੀ ਕਿਸਮਤ ਨਾਲ ਵਿਨੋਦ ਬਰਾੜਾ ਬਚ ਗਿਆ। ਇਹ ਫਿਰ ਇੱਕ ਵਾਰੀ ਇਸ ਬੰਦੇ ਨੂੰ ਪੈਸੇ ਦਿੰਦੇ ਨੇ। ਦਰਅਸਲ ਜਦੋਂ ਇਹ ਕਾਤਲ ਵਿਨੋਦ ਬਰਾੜਾ ਦੇ ਘਰ ਦੇ ਵਿੱਚ ਦਾਖਲ ਹੋਇਆ ਸੀ ਤਾਂ ਇਹਨੇ ਘਰ ਦੇ ਵਿੱਚ ਅੰਦਰ ਵੜਦਿਆਂ ਸਾਰ ਹੀ ਨਿਧੀ ਨੂੰ ਇੱਕ ਇਸ਼ਾਰਾ ਕੀਤਾ ਸੀ, ਜਿਹੜਾ ਕਿ CCTV ਕੈਮਰੇ ਦੇ ਵਿੱਚ ਵੀ ਕੈਚ ਹੋ ਗਿਆ ਸੀ। ਪਰ ਇੱਥੇ ਪੁਲਿਸ ਦੀ ਲਾਪਰਵਾਹੀ ਸੀ ਜਿਹੜੀ ਕਿ ਇਹਨਾਂ ਨੇ ਇਹ ਇਸ਼ਾਰਾ ਨਹੀਂ ਸਮਝਿਆ। ਪਰ ਜਦੋਂ ਪਾਣੀਪਤ ਦੇ ਨਵੇਂ SP ਆਏ ਅਜੀਤ ਸਿੰਘ ਸ਼ੇਖਾਵਤ, ਤੇ ਇਹਨਾਂ ਨੇ ਇਸ ਕੇਸ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਤੇ ਅਸਲੀ ਆਰੋਪੀ ਨੂੰ ਫੜਿਆ। ਇਹਨਾਂ ਦੋਨਾਂ ਨੇ ਵਿਨੋਦ ਬਰਾੜਾ ਦੇ ਇੰਸ਼ੋਰੈਂਸ ਦੇ ਪੈਸਿਆਂ ਦੇ ਨਾਲ ਇੱਕ ਨਵਾਂ ਘਰ ਖਰੀਦਿਆ ਤੇ ਜਿਹੜਾ ਵਿਨੋਦ ਬਰਾੜਾ ਦਾ ਪਿਤਾ ਸੀ ਇਹਨੂੰ ਆਸਟ੍ਰੇਲੀਆ ਦੇ ਵਿੱਚ ਇਹਦੇ ਦੂਸਰੇ ਮੁੰਡੇ ਕੋਲ ਭੇਜ ਦਿੱਤਾ। ਉਸ ਤੋਂ ਬਾਅਦ ਨਿਧੀ ਨੇ ਸਾਰੀ ਪ੍ਰਾਪਰਟੀ ਆਪਣੇ ਕੋਲ ਰੱਖ ਕੇ ਆਪਣੇ ਬੁਆਏਫ੍ਰੈਂਡ ਸੁਮਿਤ ਦੇ ਨਾਲ ਨਵੀਂ ਜ਼ਿੰਦਗੀ ਜਿਉਣ ਲੱਗ ਪਈ। ਪਰ ਹੁਣ ਇੱਕ ਗੱਲ ਇੱਥੇ ਇਹ ਸੀ ਕਿ ਇਹ ਸਾਰੀਆਂ ਗੱਲਾਂ ਦੇ ਬਾਰੇ ਵਿਨੋਦ ਬਰਾੜਾ ਦੇ ਭਰਾ ਨੂੰ ਕਿਵੇਂ ਪਤਾ ਲੱਗਿਆ। ਦਰਅਸਲ ਜਿਹੜਾ ਵਿਨੋਦ ਬਰਾੜਾ ਦਾ ਭਰਾ ਸੀ ਪ੍ਰਮੋਦ ਬਰਾੜਾ, ਇਹ ਆਪਣੀ ਭਾਬੀ ਨੂੰ ਫੇਸਬੁੱਕ ਉੱਤੇ ਫੋਲੋ ਕਰਦਾ ਸੀ ਤੇ ਇਹਦੇ ਭਰਾ ਦੇ ਮਰਨ ਤੋਂ 2-3 ਮਹੀਨੇ ਬਾਅਦ ਹੀ ਇਹ ਨਿਧੀ ਜਿਹੜੀ ਸੀ ਇਹ ਕਿਤੇ ਘੁੰਮਣ ਗਈ ਸੀ ਤੇ ਜਿਹੜੀਆਂ ਇਹ ਪੋਸਟਾਂ ਪਾਉਂਦੀ ਹੈ ਫੇਸਬੁੱਕ ਦੇ ਉੱਤੇ, ਇਸ ਪੋਸਟਾਂ ਦੇ ਵਿੱਚ ਹੀ ਇਹ ਜਿਹੜਾ ਸੁਮਿਤ ਸੀ ਇਹ ਵੀ ਨਾਲ ਇਹਦੇ ਦੇਖਿਆ ਜਾਂਦਾ ਹੈ ਤੇ ਇਹ ਸਾਰੀ ਗੱਲਬਾਤ ਨਵੇਂ SP ਸਾਹਿਬ ਨੂੰ ਇਹ ਦੱਸਦਾ ਹੈ, ਜਿਸ ਤੋਂ ਬਾਅਦ ਇਹ ਕੇਸ ਓਪਨ ਹੁੰਦਾ ਹੈ ਤੇ ਅਸਲੀ ਕਾਤਲ ਫੜਿਆ ਜਾਂਦਾ ਹੈ। ਇਹ ਸੀ ਕਹਾਣੀ ਇੱਕ ਬਿਜ਼ਨਸਮੈਨ ਦੀ ਪਤਨੀ ਦੀ, ਜੋ ਕਿ ਨਜਾਇਜ਼ ਸੰਬੰਧਾਂ ਦੇ ਵਿੱਚ ਇੰਨੀ ਅੰਨ੍ਹੀ ਹੋ ਗਈ ਸੀ ਕਿ ਜਿਸ ਨੇ ਆਪਣੇ ਪਤੀ ਤੱਕ ਨੂੰ ਨਹੀਂ ਛੱਡਿਆ ਸੀ।
ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।